ਹੇਠਾਂ ਇੱਕ ਦਿਲਚਸਪ ਤੇ ਡਰਾਉਣੀ ਪੰਜਾਬੀ ਹੋਰਰ ਕਹਾਣੀ ਦਿੱਤੀ ਗਈ ਹੈ, ਕਾਲੀ ਛਾਂ। ਕਾਲੀ ਛਾਂ, ਪਿੰਡ ਮੈਨੇਵਾਲ ਪੁਰਾਣਾ ਤੇ ਸੁੰਨ ਸਭਾ ਸੀ। ਇਹ ਪਿੰਡ ਉਸ ਸਮੇਂ ਵਧੇਰੇ ਡਰਾਉ ਹੋ ਗਿਆ ਜਦੋਂ ਪੂਰਨੋ ਦੀ ਮੌਤ ਹੋਈ। ਕਹਿੰਦੇ ਨੇ ਉਸ ਨੇ ਆਪਣੇ ਘਰ ਵਿੱਚ ਖੁਦਕੁਸ਼ੀ ਕੀਤੀ ਸੀ, ਪਰ ਕਈ ਲੋਕਾਂ ਦਾ ਮੰਨਣਾ ਸੀ ਕਿ ਕੁਝ ਹੋਰ ਹੀ ਸੀ, ਕੁਝ ਅਲੌਕਿਕ। ਪੂਰਨੋ ਦੀ ਮੌਤ ਤੋਂ ਬਾਅਦ ਉਸ ਦੇ ਘਰ ਚੋਂ ਰਾਤ ਦੇ ਬਾਰਾਂ ਵਜੇ ਕਿਸੇ ਦੀ ਹੱਸਣ ਦੀ ਆਵਾਜ਼ ਆਉਂਦੀ ਸੀ। ਘਰ ਜਿਹੜਾ ਸਾਵਕ ਰਹਿੰਦਾ ਸੀ, ਹੁਣ ਉੱਥੇ ਇਕੱਲਾ ਕੌਣ ਵੀ ਨਹੀਂ ਜਾਂਦਾ। ਲੋਕ ਕਹਿੰਦੇ ਨੇ ਕਿ ਉਸ ਦੀ ਰੂਹ ਹਲੇ ਵੀ ਘਰ 'ਚ ਭਟਕ ਰਹੀ ਹੈ। ਇੱਕ ਦਿਨ ਪਿੰਡ ਦੇ ਨੌਜਵਾਨ ਲੜਕੇ ਗੁਗਨ, ਸੋਨੀ ਤੇ ਹਰਦੀਪ ਨੇ ਸੋਚਿਆ ਕਿ ਅਸੀਂ ਰਾਤ ਨੂੰ ਉਸ ਘਰ ਵਿੱਚ ਆ ਕੇ ਵੇਖਦੇ ਹਾਂ ਅਸਲੀਅਤ ਕੀ ਹੈ। ਉਹ ਰਾਤ ਨੂੰ ਬਾਰਾਂ ਵਜੇ ਟਾਰਚ ਲੈ ਕੇ ਘਰ ਵਿੱਚ ਗਏ। ਘਰ ਵਿੱਚ ਦਾਖਲ ਹੋਣ ਦੇ ਨਾਲ ਹੀ ਠੰਡੀ ਹਵਾ ਚੱਲਣ ਲੱਗੀ। ਦਰਵਾਜ਼ਾ ਆਪੇ ਬੰਦ ਹੋ ਗਿਆ। ਗੁਗਨ ਨੇ ਟਾਰਚ ਘੁਮਾਈ ਤਾਂ ਉਸ ਨੂੰ ਇੱਕ ਕਾਲੀ ਛਾਂ ਕੰਧ ਉੱਤੇ ਹਿਲਦੀ ਹੋਈ ਦਿਖੀ। "ਕੌਣ ਹੈ?" ਸੋਨੀ ਨੇ ਕੰਮਕਮਾਈ ਹੋਈ ਆਵਾਜ਼ 'ਚ ਪੁੱਛਿਆ। ਅਚਾਨਕ ਕੰਧ ਤੋਂ ਇੱਕ ਛਾਂ ਲੰਬੀ ਹੋ ਕੇ ਗੁਗਨ ਦੇ ਨੇੜੇ ਆ ਗਈ। ਉਹਨਾਂ ਦੀਆਂ ਟਾਰਚਾਂ ਬੰਦ ਹੋ ਗਈਆਂ। ਹਰਦੀਪ ਨੇ ਮਹਿਸੂਸ ਕੀਤਾ ਕਿ ਕੋਈ ਉਸ ਦੇ ਕੰਨ 'ਚ ਕੁਝ ਬੋਲ ਰਿਹਾ ਹੈ। "ਮੈਂ ਹਾਲੇ ਵੀ ਇੱਥੇ ਹਾਂ, ਪੂਰਨੋ।" ਉਹ ਤਿੰਨੇ ਡਰ ਕੇ ਕਮਰੇ ਤੋਂ ਭੱਜੇ, ਪਰ ਜਿਵੇਂ ਹੀ ਉਹ ਦਰਵਾਜ਼ਾ ਖੋਲ੍ਹਣ ਲੱਗੇ, ਕਿਸੇ ਨੇ ਉਹਨੂੰ ਧੱਕਾ ਦੇ ਕੇ ਪਿੱਛੇ ਸੁੱਟ ਦਿੱਤਾ। ਸਵੇਰੇ ਲੋਕਾਂ ਨੇ ਉਹਨੂੰ ਬੇਹੋਸ਼ ਮਿਲਿਆ। ਉਹਨਾਂ ਦੀਆਂ ਅੱਖਾਂ ਲਾਲ ਸਨ ਤੇ ਉਹਨਾਂ ਦੇ ਹੋਠਾਂ ਉੱਤੇ ਇੱਕੋ ਗੱਲ ਸੀ।